ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਵਿਖੇ ਹੋਈ ਨੌਜਵਾਨ ਦੀ ਚਿੱਟੇ ਨਾਲ ਮੌਤ ਦੀ ਖਬਰ ਵਾਇਰਲ ਹੋਣ ਤੋਂ ਬਾਅਦ ਫਾਜ਼ਿਲਕਾ ਪੁਲਿਸ ਦਾ ਵੱਡਾ ਐਕਸ਼ਨ, ਕੀਤਾ ਨਸ਼ਾ ਤਸਕਰ ਦਾ ਇਨਕਾਊਂਟਰ, ਲੱਤ 'ਚ ਲੱਗੀ ਗੋਲੀ। ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਚਿੱਟੇ ਨਾਲ ਨੌਜਵਾਨ ਦੀ ਮੌਤ ਤੋਂ ਬਾਅਦ ਪੁਲਿਸ ਦਾ ਵੱਡਾ ਐਕਸ਼ਨ, ਚਾਰ ਦੋਸ਼ੀਆਂ ਦੇ ਖਿਲਾਫ ਕੀਤਾ ਪਰਚਾ ਦਰਜ। ਮੁੱਖ ਦੋਸ਼ੀ ਲੱਗਿਆ ਸੀ ਭੱਜਣ ਤਾਂ ਲੱਤ 'ਚੋਂ ਮਾਰੀ ਗੋਲੀ, ਹੋਇਆ ਜ਼ਖਮੀ, ਜੇਰੇ ਇਲਾਜ ਹਸਪਤਾਲ ਵਿੱਚ ਦਾਖਲ।
ਵਜੇ ਜਿਹੜਾ ਇੱਕ ਇਨਫੋਰਮੇਸ਼ਨ ਆਈ ਕਿ ਟਿਵਾਣਾ ਵਿੱਚ ਇੱਕ ਆਕਾਸ਼ਦੀਪ ਨਾਂ ਦਾ ਲੜਕਾ, ਜਿਹੜਾ 25 ਕੁ ਸਾਲ ਉਮਰ ਹੈ, ਉਹਦੀ ਡਰੱਗ ਓਵਰਡੋਜ਼ ਨਾਲ ਜਿਹੜੀ ਡੈਥ ਹੋ ਗਈ ਆ। ਸੋ ਸਾਡੀ ਇਮੀਡੀਏਟਲੀ ਉੱਥੇ ਪਾਰਟੀ ਡੀਐਸਪੀ ਸਾਹਿਬ ਪਹੁੰਚੇ, ਇਹਨਾਂ ਨੇ ਜਾ ਕੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ। ਜਦੋਂ ਉੱਥੇ ਪੇਰੈਂਟਸ ਤੋਂ ਪਤਾ ਕੀਤਾ, ਸੱਜੇ ਖੱਬੇ ਪਤਾ ਕੀਤਾ ਤੇ ਇਹ ਪਤਾ ਲੱਗਾ ਕਿ ਜਿਹੜਾ ਇਹਨੂੰ ਜਿਹੜਾ ਡਰੱਗ ਦੇਣ ਵਾਲਾ ਜਿਹੜਾ ਉਹ ਜਰਨੈਲ ਸਿੰਘ, ਨਾਲ ਇਹਦੇ ਤਿੰਨ ਜਿਹੜੇ ਵਿਅਕਤੀ ਅਕਿਊਜ਼ਡ ਹੋਰ ਨੇ। ਅਸੀਂ ਤਿੰਨਾਂ ਤੇ ਹੀ ਜਿਹੜਾ FIR lodge ਕੀਤੀ, FIR lodge ਕੇ ਤਫਤੀਸ਼ ਸ਼ੁਰੂ ਕੀਤੀ ਤੇ ਇਹਨਾਂ ਨੂੰ ਅਸੀਂ ਇਹਨਾਂ ਦੇ ਘਰਾਂ ਤੇ ਵਗੈਰਾ ਰੇਡ ਕੀਤੇ, ਸਾਨੂੰ ਇਹ ਜਰਨੈਲ ਸਿੰਘ ਜਿਹੜਾ ਇਹ ਸਾਨੂੰ ਮਿਲ ਗਿਆ। ਜਰਨੈਲ ਸਿੰਘ ਨੂੰ ਅੱਗੇ ਜਦੋਂ ਅਸੀਂ ਮੁਕੱਦਮੇ 'ਚ ਪੁੱਛਗਿੱਛ ਕੀਤੀ ਤੇ ਇਹਨਾਂ ਦੇ ਜਿਹੜੇ ਦੂਸਰੇ ਸਾਥੀਆਂ ਦਾ ਵੀ ਨਾਂ ਲਿਆ ਕਿ ਸਿਵਾਜਕੇ ਵਾਲੀ ਸਾਈਡ ਤੇ ਕਿਤੇ ਲੋਕੇਸ਼ਨ ਦੱਸੀ। ਉੱਥੇ ਸਾਡੇ ਡੀਐਸਪੀ ਸਾਹਿਬ ਅਲੋਂਗ ਵਿਦ ਪੁਲਿਸ ਪਾਰਟੀ ਜਿਹੜੇ ਜਾ ਰਹੇ ਸੀ, ਜਦੋਂ ਸਿਵਾਜਕੇ ਦੇ ਨਹਿਰ ਕ੍ਰਾਸ ਕੀਤੀ, ਉੱਥੇ ਸਾਹਮਣੇ ਸਾਈਡ ਤੋਂ ਰੋਡ ਨਾਰੋ ਸੀਗਾ, ਗੱਡੀ ਆਈ, ਗੱਡੀ ਸਟਾਪ ਕੀਤੀ ਆਪਣੀ। ਇਹ ਜਿਹੜਾ ਗੱਡੀ ਦੀ ਬਾਰੀ ਚੋਂ ਖੁੱਲ ਕੇ ਭੱਜਣ ਲੱਗਾ ਸੀਗਾ, ਖੇਤਾਂ ਵਾਲੀ ਸਾਈਡ ਨੂੰ ਝੋਨਾ ਵਗੈਰਾ ਲੱਗਾ ਸੀਗਾ। ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹ ਰੁਕਿਆ ਨਹੀਂ। ਤੇ ਸਾਡੇ ਇੱਕ ਮੁਲਾਜ਼ਮ ਨੇ ਜਿਹੜਾ ਇਹਨੂੰ ਇਹ ਏਅਰ ਦੇ ਵਿੱਚ ਜਿਹੜਾ ਇੱਕ ਫਾਇਰ ਕੀਤਾ, ਉਹ ਫਿਰ ਨਹੀਂ ਰੁਕਿਆ, ਫਿਰ ਇਹਦੇ ਲੈਗ ਸ਼ਾਟ ਕੀਤਾ, ਲੈਗ ਸ਼ਾਟ ਨਾਲ ਫਿਰ ਇਹ ਡਿੱਗ ਗਿਆ ਤੇ ਜਿਹੜਾ ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਦੁਬਾਰਾ ਜਿਹੜਾ ਫਿਰ ਇਹਨੂੰ ਗ੍ਰਿਫਤਾਰ ਕੀਤਾ। ਸੋ ਇਹ ਜਿਹੜਾ ਜਰਨੈਲ ਸਿੰਘ ਹੈ, ਇਹਦੇ ਖਿਲਾਫ ਕਰੀਬ ਚਾਰ ਮੁਕੱਦਮੇ ਦਰਜ ਹੈ। ਪਹਿਲਾਂ ਇੱਕ NDPS act ਦਾ, ਉਹਦੇ ਬਾਅਦ ਫਿਰ ਇੱਕ ਹੋਰ NDPS act ਦਾ, ਉਹਦੇ ਵਿੱਚ ਮੁਲਾਜ਼ਮਾਂ ਨਾਲ ਵੀ ਰੈਜ਼ਿਸਟੈਂਸ ਕੀਤੀ, ਉਹਨਾਂ ਨੇ ਵੀ ਇਹਨਾਂ ਆਪਣੀ ਡਿਊਟੀ 'ਚ ਵਿਘਨ ਪਾਇਆ ਸੀ, ਉਹ ਵੀ ਸੈਕਸ਼ਨ ਐਡ ਨੇ। ਇਸ ਤੋਂ ਬਾਅਦ ਇੱਕ ਅੱਜ ਜਿਹੜਾ ਇਹਦਾ 304 ਦਾ ਮੁਕੱਦਮਾ ਜਿਹੜਾ ਅਸੀਂ ਜਿਹੜਾ ਇਹਦੇ ਤੇ ਦਰਜ ਹੋਇਆ। ਇਸ ਤੋਂ ਇਲਾਵਾ ਜਿਹੜਾ ਅਸੀਂ 100 ਜਿਹੜਾ ਹੁਣ ਜਿਹੜਾ ਇਹ ਜਿਹੜਾ ਭੱਜਣ ਲੱਗਾ ਸੀ, ਇਹਦੇ ਵਿੱਚ ਅਸੀਂ 262 BNS ਦਾ ਜਿਹੜਾ FIR। ਸੋ ਇਹ ਕ੍ਰਿਮੀਨਲ ਬੰਦਾ, ਇਹਦੇ ਚਾਰ ਜਿਹੜੇ ਮੁਕੱਦਮੇ ਜਿਹੜੇ ਇੱਥੇ ਦਰਜ ਨੇ।
ਸਰ, ਜੇ ਆਪਾਂ ਗੱਲ ਕਰੀਏ ਇਸ ਉਕਤ ਵਿਅਕਤੀ ਤੇ, ਕੀ ਇਹ ਪਹਿਲਾਂ ਸਜ਼ਾ ਨਹੀਂ ਭੁਗਤ ਚੁੱਕਿਆ, ਜੇਲ੍ਹ ਦੇ ਵਿੱਚ ਇਹਨੂੰ ਭੇਜਿਆ ਨਹੀਂ ਗਿਆ?
ਵੇਖੋ, ਸਾਰਾ ਪਰਚੇ ਦਰਜ ਹੈ, ਸਾਰਾ ਜੇਲ੍ਹ ਚੋਂ ਫਿਰ ਬੇਲ ਆਊਟ ਹੋ ਕੇ ਆ ਜਾਂਦੇ ਆ, ਲੇਕਿਨ ਕੰਮ ਇਹ ਜਿਹੜਾ ਇਹ ਕਰਦਾ ਸੀਗਾ, ਲੁਕ ਛਿਪ ਕੇ ਕਰਦਾ ਸੀਗਾ। ਔਰ ਸਾਡਾ ਹੁਣ ਇਹੀ ਹੈ ਵੀ ਹੁਣ ਸਾਡਾ ਇਹਨਾਂ ਦੇ ਪਿੱਛੇ ਹੀ ਇਹੀ ਮਤਲਬ ਵੀ ਇਹਨਾਂ ਦੇ ਬਿਲਕੁਲ ਇਹਨਾਂ ਨੂੰ ਆਪਾਂ ਸਪੇਅਰ ਨਹੀਂ ਕਰਾਂਗੇ। ਜਿਹੜਾ ਵੀ ਡਰੱਗ ਵੇਚਦਾ, ਜਾਂ ਜਿਹੜਾ ਕੋਈ ਵੀ ਬੰਦਾ ਇਹਨਾਂ ਨੂੰ ਫਾਈਨਾਂਸ ਕਰਦਾ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਇਹ ਲੋਕ ਜੋ ਵਾਰ-ਵਾਰ ਜੁਰਮ ਦੇ ਕਰਨ ਦੇ ਆਦੀ ਹੈ, ਤਾਂ ਹੀ ਇਹਨਾਂ ਤੇ FIR ਦਰਜ ਹੁੰਦੀਆਂ। ਸੋ ਸਾਡੇ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਉਹ ਸ਼ੁਰੂ ਹੈ, ਨਿਰੰਤਰ ਹੈ, ਚੱਲ ਰਹੀ ਹੈ। ਹੁਣ ਜਿਹੜੀ ਦੂਜਾ ਐਸਪੈਕਟ ਇਹਦਾ ਹੈ ਵੀ ਜਿਹੜੇ ਜਿਹੜੇ ਲੋਕ ਇਹਦਾ ਜਿਹੜਾ ਨਸ਼ਈ ਬਣ ਚੁੱਕੇ ਆ, ਪੇਸ਼ੈਂਟ ਬਣ ਚੁੱਕੇ ਆ, ਉਹਨਾਂ ਵਾਸਤੇ ਜਿਹੜਾ ਇਹ ਸਿਚੁਏਸ਼ਨ ਚੋਂ ਜਿਹੜਾ ਨਿਕਲਣਾ ਜਿਹੜਾ ਬਹੁਤ ਔਖਾ ਹੈ। ਉਹਨਾਂ ਲਈ ਅਸੀਂ ਸਾਡਾ ਦੇਖੋ, ਪੰਜਾਬ ਗਵਰਨਮੈਂਟ ਨੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ, ਉਹਦੇ ਵਿੱਚ ਸੀ ਉਹਨਾਂ ਨੇ ਬੜੇ ਵੈਲ ਡਿਫਾਈਨਡ ਜਿਹੜੇ ਓਟਸ ਕਲੀਨਿਕ ਹੈ, ਡੀ ਐਡਿਕਸ਼ਨ ਸੈਂਟਰ ਹੈ, ਜਿਨ੍ਹਾਂ ਦੇ ਵਿੱਚ ਫ੍ਰੀ ਟ੍ਰੀਟਮੈਂਟ ਹੁੰਦਾ ਵਾ, ਕੋਈ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦਾ। ਬੰਦੇ ਜਾਣ, ਉੱਥੇ ਜਾ ਕੇ ਆਪਣੀ ਐਡਮਿਸ਼ਨ ਕਰਾਉਣ, ਜੇ ਉਹ ਚਾਹਵੇ ਤੇ ਉਹ ਡੀ ਐਡਿਕਸ਼ਨ ਸੈਂਟਰ ਦਾਖਲ ਹੋ ਜੇ, ਨਹੀਂ ਤੇ ਓਟ ਸੈਂਟਰ ਚਲ ਜਾਓ, ਫ੍ਰੀ ਮੈਡੀਸਨ ਮਿਲਦੀ ਆ। ਸੋ ਘੱਟੋ ਘੱਟ ਸਾਡੇ ਪੇਰੈਂਟਸ ਦੀ ਵੀ ਡਿਊਟੀ ਬਣਦੀ ਹੈ ਵੀ ਜਿਹੜੇ ਬੱਚੇ ਇੱਧਰ ਚੱਲ ਗਏ ਆ, ਜੇ ਉਹ ਨਹੀਂ ਆਖੇ ਲੱਗਦੇ, ਸਾਨੂੰ ਦੱਸ ਦੇਣ, ਅਸੀਂ ਉਹਨਾਂ ਨੂੰ ਵਰਿਆ ਕੇ ਜਾਂ ਆਪਦੇ ਤਰੀਕੇ ਨਾਲ ਜਾ ਕੇ ਦਵਾਈ ਸ਼ੁਰੂ ਕਰਾਈਏ, ਰਾਦਰ ਕਿ ਜਦੋਂ ਉਹਨਾਂ ਦੀ ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ, ਫਿਰ ਉਹ ਬਲੇਮ ਦੇਣਾ ਸ਼ੁਰੂ ਕਰ ਲੈਂਦੇ ਵੀ ਲਓ ਜੀ, ਇਹ ਨਹੀਂ ਕਰਦੇ ਕੁਛ, ਉਹ ਨਹੀਂ ਕਰਦੇ।
ਜੀ। ਜੀ।
ਸੋ ਪੇਰੈਂਟਸ ਦਾ ਵੀ ਫਰਜ਼ ਬਣਦਾ ਵਾ।
ਸਰ, ਕਈ ਅਜਿਹੇ ਮਾਮਲੇ ਆਏ ਨੇ, ਜੇ ਆਪਾਂ ਜਲਾਲਾਬਾਦ ਦੀ ਗੱਲ ਕਰੀਏ ਤਾਂ ਬਾਰਡਰ ਪੱਟੀ ਜੇ ਆਪਾਂ ਵੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਪਿਛੜਾ ਹੋਇਆ। ਕਾਫੀ ਲੋਕ ਸੂਝਵਾਨ ਵੀ ਹੋਏ ਨੇ, ਪੜ੍ਹੇ ਲਿਖੇ ਵੀ ਇਸ ਚੀਜ਼ ਨੂੰ ਜਿਹੜੇ ਨਸ਼ੇ ਦੇ ਖਿਲਾਫ ਹੈ, ਪਰ ਜਿਨ੍ਹਾਂ ਨੂੰ ਇਹ ਆਦੀ ਹੋ ਗਿਆ ਨਸ਼ੇ ਦੇ, ਉਹਨਾਂ ਨੂੰ ਸੈਂਟਰ 'ਚ ਭੇਜਿਆ ਜਾਂਦਾ ਹੈ। ਸੈਂਟਰ ਦੇ ਵਿੱਚੋਂ ਆ ਕੇ ਉਹ ਫਿਰ ਇਸੇ ਦਲਦਲ ਦੇ ਵਿੱਚ ਫਸ ਜਾਂਦੇ ਨੇ। ਸਰ, ਇਹਦਾ ਕੀ ਮਤਲਬ ਸਮਝੀਏ?
ਵੇਖੋ, ਇਹਦਾ ਮਤਲਬ ਇਹ ਹੈ ਵੀ ਉਹਨੂੰ ਨਾ ਜਿਹੜਾ ਬੰਦਾ ਸੈਂਟਰ ਚੋਂ 3 ਮਹੀਨੇ ਲਾ ਕੇ ਆ ਜਾਂਦਾ ਨਾ, ਉਹਨੂੰ ਇੱਕ ਤਾਂ ਦੀ will power ਚਾਹੀਦੀ ਆ, ਦੂਜਾ ਉਹਨੂੰ ਫੈਮਿਲੀ ਸਪੋਰਟ ਚਾਹੀਦੀ ਆ।
ਜੀ। ਜੀ। ਜੀ।
Will power ਤੇ ਫੈਮਿਲੀ ਸਪੋਰਟ ਮਿਲ ਜੇ ਤੇ ਉਹ ਬੰਦਾ ਫਿਰ ਦੁਬਾਰਾ ਨਹੀਂ ਉਧਰ ਜਾਂਦਾ। ਸੋ ਇਹ ਤੇ ਬੰਦੇ ਦੀਆਂ ਆਪਦੀਆਂ ਵੀ ਥੋੜੀਆਂ ਉਹਨੂੰ ਵੀ ਟਰਾਈ ਕਰਨੀ ਪਊਗੀ ਛੱਡਣ ਲਈ। ਬਾਕੀ ਸਾਡੇ ਵੱਲੋਂ ਵੇਖੋ ਪੂਰਾ ਸਾਥ ਹੈ। ਅਸੀਂ ਹੁਣ ਵੀ ਅਸੀਂ ਰਿਕੁਐਸਟ ਕਰਾਂਗੇ ਪਬਲਿਕ ਨੂੰ ਕਿ ਜਿਹੜੇ ਜਿਹੜੇ ਏਰੀਏ ਵਿੱਚ ਵੀ ਕੋਈ ਬੰਦਾ ਮਿਲਦਾ ਨਾ, ਉਹਨੂੰ ਕੋਈ ਡਰੱਗ ਐਡਿਕਟਸ ਮਿਲਦਾ, ਕੋਈ ਨਸ਼ਾ ਜਿਹੜਾ ਨਹੀਂ ਛੱਡ ਰਿਹਾ, ਕੋਈ ਤੰਗ ਕਰ ਰਿਹਾ ਪੇਰੈਂਟ, ਸਾਨੂੰ ਦੱਸਣ।
ਜੀ।
ਅਸੀਂ ਤੇ ਐਵਰੀਡੇ ਜਾ ਕੇ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ। ਹੁਣ ਜਿਹੜਾ ਅਸੀਂ ਪ੍ਰੋਜੈਕਟ ਆਸ ਸ਼ੁਰੂ ਕੀਤਾ ਵਾ, ਮੈਂ ਤੇ ਡੀਸੀ ਮੈਡਮ ਨੇ, ਜਿਹੜਾ ਆਪਾਂ ਪੰਜਾਬ ਦੇ ਵਿੱਚ ਫਸਟ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ ਆਸ, ਇਹਦੇ ਸੰਬੰਧ ਤੇ ਅਸੀਂ ਕਰੀਬ ਚਾਰ ਜਿਹੜੇ ਤਿੰਨ ਜਿਹੜੇ ਬਹੁਤ ਵਧੀਆ ਜਿਹੜੇ ਪ੍ਰੋਗਰਾਮ ਜਿਹੜੇ ਲਾ ਚੁੱਕੇ ਹਾਂ।
ਜੀ ਜੀ। ਜੀ।
ਉਹਦੇ ਵਿੱਚ ਸਾਡਾ ਇਹੀ ਮਕਸਦ ਹੈ ਵੀ ਅਸੀਂ ਜਿਹੜੇ ਆਊਟਰੀਚ ਸੈਂਟਰਾਂ ਦੇ ਲਾਗੇ ਲਾਗੇ ਆਲੇ ਦੁਆਲੇ ਦੇ ਪਿੰਡ ਹੈ, ਜਿੱਥੇ ਕਿ ਉਹਨਾਂ ਦੀ 10 ਕਿਲੋਮੀਟਰ, 12 ਕਿਲੋਮੀਟਰ ਹੈ, ਉੱਥੋਂ ਇਹ ਹਿਚਕਿਚਾਉਂਦੇ ਆ ਜਾਂ ਇਹ ਹੈਜੀਟੈਂਟ ਬਣ ਜਾਂਦੇ ਆ, ਨਸ਼ਾ ਉਹ ਛੱਡਣਾ ਨਹੀਂ ਚਾਹੁੰਦੇ ਜਾਂ ਛੱਡਣਾ ਚਾਹੁੰਦੇ, ਦਵਾਈ ਨਹੀਂ ਲੈਂਦੇ, ਉਹਨਾਂ ਨੂੰ ਅਸੀਂ ਜਾ ਕੇ ਆਪਾਂ ਐਡਵਾਈਸ ਕਰਦੇ ਹਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਯਾਰ ਤੁਸੀਂ ਆਓ, ਆਪ ਦਾ ਜਿਹੜਾ ਹੋਰ ਜੋ ਤੁਸੀਂ ਦੂਜੀਆਂ ਚੀਜ਼ਾਂ ਖਾਂਦੇ ਆ, ਤੁਸੀਂ ਉੱਥੋਂ ਆਪਣੀ ਦਵਾਈ ਲਓ, ਦਵਾਈ ਸ਼ੁਰੂ ਕਰਕੇ ਆਪਦਾ ਕਾਰੋਬਾਰ ਕਰੀ ਜਾਓ।
ਜੀ। ਜੀ।
ਦਵਾਈ ਕੀ ਸਵੇਰੇ ਲਿਆਓ, ਸਾਰੀ ਦਿਹਾੜੀ ਭਾਵੇਂ ਤੁਸੀਂ ਕੰਮ ਕਰੋ।
ਸਰ, ਸਾਡੇ ਮਾਧਿਅਮ ਰਾਹੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਅਸੀਂ ਇਹੀ ਸੰਦੇਸ਼ ਦੇਵਾਂਗੇ ਵੀ ਸਾਡਾ ਜਿਹੜਾ ਇਹ ਲੜਾਈ ਹੈ, ਇਹ ਉਹਨਾਂ ਦੇ ਖਿਲਾਫ ਹੈ ਜਿਹੜੇ ਤੇ ਨਸ਼ਾ ਵੇਚਦੇ ਆ।
ਜੀ।
ਸਪਲਾਇਰ ਹੈ ਜਾਂ ਜੋ ਵੀ ਹੈ ਸਮਗਲਰ, ਉਹਨਾਂ ਦੇ ਖਿਲਾਫ ਤੇ ਅਸੀਂ ਬਿਲਕੁਲ ਕੋਈ ਸਾਡੀ ਢਿੱਲ ਨਹੀਂ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਦੂਜੀ ਸਾਡੀ ਇਹ ਵੀ ਰਿਕੁਐਸਟ ਹੈ ਕਿ ਜਿਹੜੇ ਨਸ਼ਾ ਪੀਂਦੇ ਆ ਜੀ, ਉਹਨਾਂ ਨੂੰ ਅਸੀਂ ਇਹੀ ਰਿਕੁਐਸਟ ਕਰਾਂਗੇ ਵੀ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਪਓ, ਤੁਸੀਂ ਆ ਕੇ ਸਾਨੂੰ ਮਿਲੋ, ਸਾਨੂੰ ਦੱਸੋ। ਨਹੀਂ ਤੁਸੀਂ ਨਹੀਂ ਦੱਸਣਾ ਤੇ ਕੋਈ ਨਾ ਕੋਈ ਪਿੰਡ ਦਾ ਬੰਦਾ ਲੈ ਜਾਓ, ਆਪ ਚੱਲ ਜਾਓ ਸਿੱਧੇ। ਸਾਡੇ ਓਟਸ ਕਲੀਨਿਕ ਬਣੇ ਆ, ਉੱਥੇ ਡੀ ਐਡਿਕਸ਼ਨ ਸੈਂਟਰ ਬਣੇ, ਉੱਥੇ ਜਾ ਕੇ ਮੈਡੀਸਨ ਸ਼ੁਰੂ ਕਰੋ। ਜੇ ਸਾਡੇ ਕੋਲ ਆਉਣਗੇ, ਅਸੀਂ ਉਹਨਾਂ ਨੂੰ ਕੁਛ ਨਹੀਂ ਪੁੱਛਾਂਗੇ ਵੀ ਤੁਹਾਨੂੰ ਕਿੱਥੋਂ ਤੁਸੀਂ ਨਸ਼ਾ ਲਿਆਉਂਦੇ ਆ, ਕਿੱਥੋਂ ਤੁਸੀਂ ਪੀਂਦੇ ਆ, ਉਹਦਾ ਕੋਈ ਮਤਲਬ ਨਹੀਂ, ਉਹ ਆ ਕੇ ਠੀਕ ਹੋਣ ਤਾਂ ਜੋ ਆ ਜਿਹੜੇ ਇਨਸੀਡੈਂਟ ਇਦਾਂ ਦੇ ਹੋ ਰਹੇ ਆ, ਫਿਰ ਘੱਟ ਹੋਣਗੇ ਉਹ।
ਜੀ। ਜੀ ਜੀ।
ਅੱਜ ਸੋਸ਼ਲ ਮੀਡੀਆ ਪਰ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਟਿਵਾਣਾ ਕਲਾਂ ਦਾ ਨੌਜਵਾਨ ਬੱਚਾ ਕਰੀਬ 25 ਸਾਲ ਦਾ, ਜਿਸ ਦਾ ਨਾਮ ਅਰਸ਼ਦੀਪ ਉਰਫ ਬੋਬੀ ਹੈ, ਜਿਸ ਦੀ ਮੌਤ ਚਿੱਟੇ ਨਾਲ ਓਵਰਡੋਜ਼ ਨਾਲ ਹੋਣੀ ਦੱਸੀ ਜਾ ਰਹੀ ਹੈ, ਜਿਹਦੇ ਸੰਬੰਧੀ ਅਸੀਂ ਤੁਰੰਤ ਮੌਕੇ ਤੇ ਪਹੁੰਚ ਕੇ ਜਿਹੜੀ ਕਾਰਵਾਈ ਕਰਦੇ ਹਾਂ, ਡੈੱਡ ਬਾਡੀ ਨੂੰ ਕਬਜ਼ੇ ਵਿੱਚ ਲਿਆ ਔਰ ਉਸ ਨੂੰ ਜਿਹੜਾ ਅਸੀਂ ਪੋਸਟਮਾਰਟਮ ਲਈ ਭੇਜ ਦਿੱਤਾ ਫਾਜ਼ਿਲਕਾ। ਉਹਦੇ ਵਿੱਚ ਜੋ ਮ੍ਰਿਤਕ ਆ, ਉਹਦੇ ਦਾਦੇ ਦੇ ਬਿਆਨਾਂ ਦੇ ਆਧਾਰ ਤੇ ਅਸੀਂ ਜਿਹੜਾ ਕਾਰਵਾਈ ਕਰ ਰਹੇ ਹਾਂ। ਉਸਦੇ ਦਾਦੇ ਨੇ ਚਾਰ ਵਿਅਕਤੀਆਂ ਦੇ ਖਿਲਾਫ ਜਿਹੜਾ ਇਲਜ਼ਾਮ ਲਗਾਏ ਨੇ ਵੀ ਇਹਨਾਂ ਦੀ ਵਜ੍ਹਾ ਕਰਕੇ ਜਿਹੜੀ ਸਾਡੇ ਬੇਟੇ ਦੀ ਮੌਤ ਹੋਈ ਹੈ। ਸੋ ਅਸੀਂ ਉਹਦੇ ਸੰਬੰਧੀ ਥਾਣਾ ਸਿਟੀ ਜਲਾਲਾਬਾਦ ਦੇ ਵਿੱਚ FIR ਅਧੀਨ ਧਾਰਾ 304, 34 IPC ਦਰਜ ਕਰ ਲਈ ਹੈ ਔਰ ਜਲਦ ਹੀ ਜਿਹੜੇ ਚਾਰੇ ਦੋਸ਼ੀ ਨੇ, ਜਿਨ੍ਹਾਂ ਦੇ ਵਿੱਚ ਜਰਨੈਲ ਸਿੰਘ ਉਰਫ ਜੈਲੀ ਆ, ਇੱਕ ਸੋਨੀ ਕੋਈ ਮੈਂਬਰ ਦੱਸ ਰਹੇ ਨੇ, ਸੋ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਭੇਜਾਂਗੇ। ਨਾਲ ਹੀ ਮੈਂ ਇਹ ਬੇਨਤੀ ਕਰਦਾ, ਦੇਖੋ ਇਹ ਜਿਹੜਾ ਮ੍ਰਿਤਕ ਆ, ਇਹਦੇ ਬਾਰੇ ਪਰਿਵਾਰ ਤੋਂ ਹੀ ਪਤਾ ਲੱਗਿਆ ਵੀ ਇਹਨੂੰ ਪਹਿਲਾਂ ਵੀ ਨਸ਼ਾ ਛੁਡਾਊ ਕੇਂਦਰ ਵਿੱਚ ਭੇਜਿਆ ਸੀ, ਜਿੱਥੇ ਇਹ ਬਿਲਕੁਲ ਤੰਦਰੁਸਤ ਹੋ ਕੇ ਤੇ ਵਾਪਸ ਆ ਗਿਆ ਸੀ, ਪਰ ਕੁਝ ਮਾੜੇ ਅਨਸਰਾਂ ਨੇ ਦੁਬਾਰਾ ਇਹਨੂੰ ਫੇਰ ਉਸੇ ਰਾਹ ਤੇ ਤੋਰ ਕੇ ਤੇ ਇਸ ਹਾਲਾਤ ਦੇ ਵਿੱਚ ਪਹੁੰਚ ਗਿਆ ਵੀ ਅੱਜ ਉਸ ਦੀ ਮੌਤ ਹੋਈ। ਮੈਂ ਸਾਰੇ ਆਪਣੇ ਜਿਹੜੇ ਹੈਗੇ ਨੇ ਲੋਕ, ਅਪੀਲ ਕਰਨਾ ਚਾਹੁੰਦਾ, ਪੰਜਾਬ ਪੁਲਿਸ ਦਾ ਸਹਿਯੋਗ ਕਰੋ, ਪੰਜਾਬ ਸਰਕਾਰ ਦਾ ਸਹਿਯੋਗ ਕਰੋ, ਕਿਉਂਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਹਦੇ ਤਹਿਤ ਹਰ ਰੋਜ਼ ਅਸੀਂ ਕਾਰਵਾਈ ਕਰਦੇ ਰਹਿੰਦੇ ਹਾਂ। ਅਕਸਰ ਹੀ ਅਸੀਂ ਜਿਹੜੇ ਕੋਈ ਨਸ਼ਾ ਵੇਚਣ ਵਾਲੇ ਆ ਜਾਂ ਪੀਣ ਵਾਲੇ ਆ, ਉਹਨਾਂ ਨੂੰ ਸਮਝਾਉਂਦੇ ਵੀ ਆ, ਜਿਹੜੇ ਨਹੀਂ ਬਾਜ਼ ਆਉਂਦੇ ਉਹਨਾਂ ਦੇ ਖਿਲਾਫ FIR ਦਰਜ ਵੀ ਕਰਦੇ। ਤੁਸੀਂ ਹਰ ਰੋਜ਼ ਦੇਖੋ ਜਾ ਕੇ ਓਟ ਸੈਂਟਰ ਦੇ ਵਿੱਚ ਹਰ ਰੋਜ਼ ਬੱਚੇ ਉੱਥੇ ਮੈਡੀਸਨ ਲੈ ਰਹੇ ਨੇ, ਜਿਨ੍ਹਾਂ ਨੂੰ ਅਸੀਂ ਸਮਝਾਉਂਦੇ ਨੇ। ਇਹਦੇ ਸੰਬੰਧੀ ਮੈਂ ਤੁਹਾਨੂੰ ਵੀਡੀਓ ਵੀ ਦੇ ਸਕਦਾ ਵੀ ਜਿਹੜੀ ਸਾਡੇ ਪ੍ਰੇਰਣਾ ਨਾਲ ਜਿਨ੍ਹਾਂ ਨੇ ਨਸ਼ਾ ਛੱਡਿਆ। ਸੋ ਮੈਂ ਬੇਨਤੀ ਕਰਦਾ, ਜਿੰਨੀ ਦੇਰ ਸਾਡਾ ਸਮਾਜ ਜਾਗਰੂਕ ਨਹੀਂ ਹੁੰਦਾ, ਜਿੰਨੀ ਦੇਰ ਪਿੰਡ ਵਾਸੀ ਜਾਗਰੂਕ ਨਹੀਂ ਹੁੰਦੇ, ਸਾਡਾ ਸਹਿਯੋਗ ਨਹੀਂ ਕਰਦੇ, ਉਨੀ ਦੇਰ ਅਸੀਂ ਇਸ ਨਸ਼ੇ ਨੂੰ ਠੱਲ ਨਹੀਂ ਪਾ ਸਕਦੇ। ਦੇਖੋ, ਸਾਡੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹੈ, ਪਰ ਮੈਂ ਫਿਰ ਬੇਨਤੀ ਕਰਦਾ ਪਿੰਡ ਵਾਸੀਆਂ ਨੂੰ, ਤੁਸੀਂ ਜਾਗਰੂਕ ਹੋ, ਅਜਿਹੇ ਲੋਕਾਂ ਨੂੰ ਨੱਥ ਪਾਉਣ ਵਿੱਚ ਸਾਡਾ ਸਹਿਯੋਗ ਕਰੋ। ਧੰਨਵਾਦ।